ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। UK ਦੇ ਵਿੱਚ ਜਿਨ੍ਹਾਂ ਵਿਦਿਆਰਥੀਆਂ ਨੂੰ ਘੱਟ ਪਰਸੈਂਟੇਜ ਕਰਕੇ ਐਡਮਿਸ਼ਨ ਨਹੀਂ ਮਿਲਦੀ, ਉਹਨਾਂ ਦੇ ਲਈ ਖੁਸ਼ਖਬਰੀ ਹੈ। ਅਗਰ ਤੁਹਾਡੇ 45% ਤੋਂ 55% ਹੈ ਤੇ ਤੁਹਾਡੇ ਲਈ UK ਦੇ ਵਿੱਚ ਇੱਕ university ਨੇ ਦਰਵਾਜ਼ੇ ਖੋਲ੍ਹ ਦਿੱਤੇ ਨੇ। ਸਾਡੇ ਨਾਲ ਸਨੇਹਾ ਮੈਮ ਮੌਜੂਦ ਨੇ, ਜਿਹੜੇ ਕਿ ਦਾ ਵੀਜ਼ਾ ਆਫਿਸ ਨੂੰ ਰਿਪਰੈਜ਼ੈਂਟ ਕਰਦੇ ਨੇ। ਸੋ ਬਹੁਤ ਸਵਾਗਤ ਹੈ ਸਨੇਹਾ ਮੈਮ। ਮੈਂ ਚਾਹੂੰਗਾ ਕਿ ਇਸ ਪੂਰੀ ਖੁਸ਼ਖਬਰੀ ਔਰ university ਦੀ ਡਿਟੇਲਸ ਤੁਸੀਂ ਵਿਦਿਆਰਥੀਆਂ ਦੇ ਨਾਲ ਜ਼ਰੂਰ ਸਾਂਝੀ ਕਰੋ।
ਸੋ ਅੱਜ ਦਾ ਜਿਹੜਾ ਸ਼ੋਅ ਹੈਗਾ, ਬੜਾ ਖਾਸ ਉਹ ਸਟੂਡੈਂਟਸ ਲਈ ਹੈ ਜਿਹੜੇ ਅਰਲੀ ਜਾਣਾ ਚਾਹੁੰਦੇ ਆ, ਸਤੰਬਰ ਇਨਟੇਕ ਦੀ ਵੇਟ ਨਹੀਂ ਕਰਨਾ ਚਾਹੁੰਦੇ। ਸੋ ਜੁਲਾਈ ਇਨਟੇਕ university ਦੇ ਬਹੁਤ ਬੈਨੀਫਿਟਸ ਹੈਗੇ ਆ। ਸੋ ਸਭ ਤੋਂ ਪਹਿਲਾ ਬੈਨੀਫਿਟ ਕੀ ਹੈਗਾ ਕਿ ਇਹਦੇ ਵਿੱਚ ਲੋ ਪਰਸੈਂਟੇਜ ਅਸੈਪਟ ਆ। ਸੋ ਬਹੁਤ ਇੱਦਾਂ ਦੇ ਸਟੂਡੈਂਟ ਸੀਗੇ ਜਿਨ੍ਹਾਂ ਦੀ 45 50 ਪਰਸੈਂਟੇਜ ਹੈਗੀ ਆ, ਉਹ ਵੀ ਇਸ university ਦੇ ਵਿੱਚ ਅਸੈਪਟੇਬਲ ਹੈਗੇ ਆ। Then ਉਸ ਤੋਂ ਬਾਅਦ ਕ੍ਰਾਈਟੀਰੀਆ ਦੀ ਗੱਲ ਕਰੀਏ, ielts ਤੁਹਾਡੇ 6 ਨਾਟ ਲੈਸ ਦੈਨ 5.5 ਹੋਣੇ ਚਾਹੀਦੇ ਆ, ਪੀਟੀਈ ਦੇ ਵਿੱਚ 59 ਨਾਟ ਲੈਸ ਦੈਨ 59 ਹੋਣੇ ਚਾਹੀਦੇ ਆ। ਪਰਸੈਂਟੇਜ ਅਗੇਨ ਮੈਂ ਰਿਪੀਟ ਕਰ ਦਿੰਦੀ ਆ, 45 ਟੂ 55% ਚੱਲੇਗੀ। ਮਾਸਟਰ ਪ੍ਰੋਗਰਾਮ ਹੈਗਾ ਵਾ ਐਂਡ ਉਸ ਤੋਂ ਬਾਅਦ ਇਹਦੇ ਵਿੱਚ ਵੇਵਰ ਵੀ ਹੈਗਾ ਵਾ। UK ਦੇ ਵਿੱਚ ਕੀ ਹੁੰਦਾ ਹੈ ਕਿ ਅਗਰ ਤੁਸੀਂ ielts ਨਹੀਂ ਕਰ ਪਾ ਰਹੇ ਤਾਂ ਅਗਰ ਤੁਹਾਡੇ ਇੰਗਲਿਸ਼ ਦੇ ਵਿੱਚ 70% ਜਾਂ 60, ਡਿਪੈਂਡ ਕਰਦਾ ਅਗੇਨ university ਟੂ university. ਸੋ ਇਸ university ਦੇ ਵਿੱਚ ਵੀ ਵੇਵਰ ਹੈਗਾ, ਬਟ ਸਾਰੀਆਂ ਬੋਰਡਸ 'ਚ ਨਹੀਂ ਆ। ਸੋ ਕਿਹੜੀਆਂ ਕਿਹੜੀਆਂ ਬੋਰਡਸ ਦੇ ਵਿੱਚ ਵੇਵਰ ਹੈਗਾ, ਵੇਵਰ ਕਿੰਨਾ ਹੈਗਾ? ਇੰਗਲਿਸ਼ 'ਚ ਅਗਰ ਤੁਹਾਡੇ 70% ਹੈ ਤਾਂ ਤੁਸੀਂ without ielts ਵੀ ਕਰ ਸਕਦੇ ਹੋ। ਸਟੇਟਸ ਦੀ ਅਗਰ ਆਪਾਂ ਗੱਲ ਕਰੀਏ, ਇੱਕ ਤਾਂ CBSE board ਵਾਲੇ ਅਸੈਪਟੇਬਲ ਆ, then Maharashtra, West Bengal, Goa, Kerala, Karnataka, Tamil Nadu, Andhra Pradesh, Gujarat. ਔਰ ਇਹਦੇ ਵਿੱਚ ਤੁਸੀਂ ਜਿਹੜੀ 65% ਦੇ ਕੇ ਆਪਣੀ ਕਾਸਟ ਸਿਕਿਉਰ ਕਰ ਸਕਦੇ ਹੋ। ਐਂਡ ਇਹਦੇ ਵਿੱਚ ਸਕਾਲਰਸ਼ਿਪ ਦੀ ਗੱਲ ਕਰੀਏ ਤਾਂ 1000 ਤੋਂ 15,000 ਤੱਕ ਹੈਗੀ ਆ। ਸੋ ਮੇਨ ਇਹਦੇ ਵਿੱਚ ਕੀ ਹੈਗਾ ਵਾ ਕਿ ਜੁਲਾਈ ਇਨਟੇਕ ਔਰ ਲੋ ਪਰਸੈਂਟੇਜ। ਸੋ ਅਗਰ ਤੁਹਾਡੀ ਪ੍ਰੋਫਾਈਲ ਇਹਦੇ ਨਾਲ ਮੈਚ ਕਰਦੀ ਹੈ, ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਕਾਲ ਕਰ ਸਕਦੇ ਹੋ ਦਾ ਵੀਜ਼ਾ ਆਫਿਸ।
ਸੋ ਬਹੁਤ ਬਹੁਤ ਧੰਨਵਾਦ ਜੀ। ਦਾ ਵੀਜ਼ਾ ਆਫਿਸ ਤੋਂ ਸਾਡੇ ਨਾਲ ਐਕਸਪਰਟ ਮੌਜੂਦ ਸੀ ਸਨੇਹਾ ma'am. So thank you so much. Screen ਤੇ ਨੰਬਰ ਹੈ, ਵਿਦਿਆਰਥੀਆਂ ਨੂੰ ਕੋਈ ਵੀ ਕਨਫਿਊਜ਼ਨ ਹੈ ਜਾਂ ਉਹਨਾਂ ਨੇ ਜੁਲਾਈ, ਸਤੰਬਰ ਕਿਸੇ ਵੀ ਇਨਟੇਕ ਦੇ ਵਿੱਚ ਐਡਮਿਸ਼ਨ ਲੈਣੀ ਹੈ, ਆਫਰ ਲੈਟਰ ਲੈਣੀ ਹੈ, ਤੇ ਉਹ ਤੁਰੰਤ ਦਿੱਤੇ ਹੋਏ ਨੰਬਰ ਤੇ ਗੱਲ ਕਰ ਸਕਦੇ ਨੇ। ਪੂਰੀ ਕਲੈਰਿਟੀ ਲਓ, ਨੇੜੇ ਦੇ ਦਫ਼ਤਰ 'ਚ ਮਿਲੋ। ਦਾ ਵੀਜ਼ਾ ਆਫਿਸ ਦੇ ਆਫਿਸ ਅੰਮ੍ਰਿਤਸਰ, ਲੁਧਿਆਣਾ ਤੇ ਜਲੰਧਰ ਵਿੱਚ ਨੇ। ਟੈਲੀਫੋਨ ਕਰਕੇ ਤੁਸੀਂ ਆਨਲਾਈਨ ਵੀ ਆਪਣੀ ਫਾਈਲ ਮੂਵ ਕਰ ਸਕਦੇ ਹੋ। Thank you so much.